ਜੋਤ।
ਹਾਂਜੀ।
ਬੰਨ ਲਈ ਪੱਗ ਪੁੱਤਰ?
ਆ ਬੰਦਾ ਪੈਂਦਾ 2 ਮਿੰਟ।
ਹਾਂ, 2 ਮਿੰਟ। ਆ ਫੜ, ਸਰਫ ਲਿਆ ਦੇ ਜਾ ਕੇ, ਮੈਂ ਕਦੋਂ ਦੀ ਡਿੱਕੀ ਜਾਨੀ ਤੈਨੂੰ।
ਤੁਸੀਂ ਪੱਗ ਬੰਦੇ ਨੂੰ ਉਡੀਕਦੇ ਪਏ ਸੀ ਮੇਰੀ?
ਹਾਂ ਪੁੱਤਰ, ਆਲਾ ਪੈਸੇ ਦੇ ਰਹੀ ਆ, ਸਰਫ ਲਿਆ ਦੇ ਫਟਾਫਟ।
ਬਸ ਪੱਗ ਮੁੱਕੀ ਤੇ ਘਰੋਂ ਜਾਓ, ਹੈਨਾ, ਕੰਮ ਕਰੋ।
ਕੋਈ ਨਾ। ਜਦੋਂ ਪੰਜ ਪੰਜ ਪੁੱਤਰ ਹੋਣ ਤਾਂ ਮਾਪੇ ਰੁੱਲ ਜਾਵਣ, ਜਦੋਂ ਪੰਜ ਪੰਜ ਪੁੱਤਰ ਹੋਣ ਤਾਂ ਮਾਪੇ ਰੁੱਲ ਜਾਵਣ, ਜਦੋਂ ਪੰਜ ਪੰਜ ਪੁੱਤਰ।
ਮੰਮਾ, ਚੱਲਿਆ ਹੁਣ। ਸਾਰਾ ਦਿਨ ਇਮੋਸ਼ਨਲੀ ਬਲੈਕਮੇਲ ਕਰਦੇ ਰਹਿੰਦੇ ਹੋ ਗਾਣੇ ਜੇ ਗਾ ਕੇ, ਪਤਾ ਨਹੀਂ ਕਿਹੜੇ ਸੰਨ ਦੇ ਗਾਣੇ ਗਾਈ ਜਾਣੇ ਆ ਇਹਨਾਂ ਨੇ।
ਚਲਾ ਗਿਆ। Teri meherbaniyan, ਤੇਰੀ ਕਦਰਦਾਨੀਆਂ, ਕੁਰਬਾਨ ਤੁਝ ਪੇ ਮੇਰੀ ਕਈ ਜ਼ਿੰਦਗਾਨੀਆਂ।
ਇਹਨਾਂ ਦੋਨਾਂ ਨੇ ਨਾ Real life ਨੂੰ ਰੀਲ ਬਣਾਇਆ ਪਿਆ। ਇੱਥੇ ਬਹਿ ਗਈ ਆ, ਕੋਈ ਚਾਹ ਚੂ ਬਣਾ ਲਿਆ? ਮੈਂ ਲੇਟ ਹੋਈ ਜਾਂਦਾ, ਤੂੰ ਡਰਾਮਿਆਂ ਤੇ ਲੱਗੀ ਹੋਈ ਆ, drama queen ਜਿਹੀ।
ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ ਰਹਿ ਗਈਆਂ, ਬਾਬੁਲ ਮੇਰੀਆਂ ਗੁੱਡੀਆਂ ਤੇਰੇ ਘਰ।
ਉਹ ਬੱਸ ਕਰ ਬਾਬਾ, ਬੱਸ ਕਰ। ਉਹ ਬੱਸ ਕਰ ਬਾਬਾ, ਬੱਸ ਕਰ। ਚਾਹ ਦਾ ਕੱਪ ਦੇ ਦੇ ਤੇ ਮੈਂ ਕੰਮ ਤੇ ਜਾਵਾਂ।
ਨਹੀਂ ਰਹਿਣਾ, ਨਹੀਂ ਰਹਿਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਰਹਿਣਾ।
ਜਾ, ਮਾਂ ਕੋਲ ਹੀ ਚੱਲ ਜਾ।
ਨਹੀਂ ਰਹਿਣਾ, ਨਹੀਂ ਰਹਿਣਾ ਮੇਰੀ ਮਾਏ, ਮੈਂ ਇਹਦੇ ਨਾਲ ਨਹੀਂ ਰਹਿਣਾ।
ਦਿਮਾਗ ਖਰਾਬ ਕੀਤਾ ਪਿਆ ਵਾ ਮੇਰਾ।